ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Prime Punjab 7। ਅੱਜ EMC group ਵੱਲੋਂ ਇੱਕ ਹੋਟਲ ਦੇ ਵਿੱਚ ਬਲੱਡ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਹੋਟਲ ਤੋਂ ਨਿੱਕੇ ਤੋਂ ਲੈ ਕੇ ਵੱਡੇ ਸਟਾਫ ਤੱਕ ਸਾਰਿਆਂ ਵੱਲੋਂ ਜਿਹੜਾ ਬਲੱਡ ਕੈਂਪ ਯਾਨੀ ਖੂਨਦਾਨ ਮਹਾਂਦਾਨ ਹੁੰਦਾ ਹੈ, ਸਾਰੇ ਸਟਾਫ ਵੱਲੋਂ ਅੱਜ ਖੂਨਦਾਨ ਦਿੱਤਾ ਜਾ ਰਿਹਾ। ਤੇ ਸਾਡੇ ਨਾਲ ਡਾਕਟਰ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ? ਹਮੇਸ਼ਾ ਆਪਾਂ ਦੇਖੀਦਾ ਵੀ ਬਾਹਰ ਜਾ ਕੇ ਬਲੱਡ ਬੈਂਕ ਲੱਗਦਾ ਜਾਂ ਖੂਨਦਾਨ ਹੁੰਦਾ ਵਾ, ਲੇਕਿਨ ਅੱਜ ਹੋਟਲ ਦੇ ਵਿੱਚ ਕੀ ਇਹੋ ਜਿਹਾ ਤੁਸੀਂ ਚੁਣਿਆ ਕਿ ਅੱਜ ਹੋਟਲ ਦੇ ਵਿੱਚ ਹੀ ਜਿਹੜਾ ਬਲੱਡ ਕੈਂਪ ਲਗਾਇਆ ਗਿਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਰਮਨਦੀਪ ਕੌਰ ਹੈ ਤੇ ਮੈਂ EMC hospital ਵਿੱਚ ਮੈਡੀਕਲ ਆਫਿਸਰ ਹਾਂ। ਤੇ ਅੱਜ ਸਾਡਾ ਇਸ ਲੀ ਮੈਰੀਡੀਅਨ ਹੋਟਲ ਵਿੱਚ ਕੈਂਪ ਲਾਉਣ ਦਾ ਇਹੀ ਮਕਸਦ ਆ ਕਿ ਜਿਹੜੇ ਲੋਕ ਵਿਲਿੰਗ ਕਰਦੇ ਪਏ ਨੇ ਬਲੱਡ ਡੋਨੇਟ ਕਰਨ ਲਈ, ਉਹਨਾਂ ਤੋਂ ਬਲੱਡ ਲਿਆ ਜਾਵੇ ਤੇ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਨੂੰ ਬਲੱਡ ਦਾਨ ਕੀਤਾ ਜਾਵੇ।
ਡਾਕਟਰ ਸਾਹਿਬ, ਦੇਖਿਆ ਜਾਵੇ ਕਿੰਨਾ ਕੁ ਸਟਾਫ ਜਿਹੜਾ ਅੱਜ ਬਲੱਡ ਖੂਨਦਾਨ ਵਾਸਤੇ ਆ ਰਹੇ ਨੇ ਤੇ ਕਿੰਨੇ ਕੁ ਵਜੇ ਤੱਕ ਤੁਸੀਂ ਜਿਹੜਾ ਸੈਂਪਲ ਲੈ ਚੁੱਕੇ ਨੇ ਜਾਂ ਬਲੱਡ ਲੈ ਚੁੱਕੇ ਜੀ?
ਦੇਖੋ, ਇਹ ਤੇ ਡਿਪੈਂਡ ਕਰਦਾ ਹੈ ਕਿ ਸਭ ਕਿਸੇ ਦੀ ਆਪਣੀ ਵਿਲਿੰਗ ਹੁੰਦੀ ਹੈ। ਜੇ ਕੋਈ ਬਲੱਡ ਡੋਨੇਟ ਕਰਨਾ ਚਾਹੁੰਦਾ ਆ ਤੇ ਉਹਦਾ HB level ਠੀਕ ਆ, ਉਹ ਡੋਨੇਟ ਕਰ ਸਕਦਾ। ਪਰ ਅੱਜ ਸਾਨੂੰ ਇੱਥੇ ਬਹੁਤ ਭਰਵਾਂ ਹੁੰਗਾਰਾ ਮਿਲਿਆ। ਬਹੁਤ ਸਾਰੇ ਲੋਕ ਜਿਹੜੇ ਆ, ਭਾਵੇਂ ਉਹ ਸਟਾਫ ਹੋਣ, ਸ਼ੈਫ ਹੋਣ, ਮੈਨੇਜਰ ਹੋਣ, ਡਾਇਰੈਕਟਰ ਹੋਣ, ਸਾਰੇ ਸਾਨੂੰ ਇੱਥੇ ਬਲੱਡ ਦੇਣ ਆਏ ਨੇ।
ਡਾਕਟਰ ਸਾਹਿਬ, ਕਿੰਨੀਆਂ ਟੀਮ ਤੁਹਾਡੀ ਟੀਮ ਆਈ ਆ ਜਿਹੜੇ ਤੇ ਕੀ ਕੀ ਚੈੱਕ ਕੀਤਾ ਜਾਂਦਾ ਜਦੋਂ ਬਲੱਡ ਖੂਨਦਾਨ ਕੇਂਦਰ ਕਰਨਾ ਹੋਵੇ?
ਸਭ ਤੋਂ ਪਹਿਲਾਂ ਤੇ ਪੇਸ਼ੈਂਟ ਦੀ ਹਿਸਟਰੀ ਲਈ ਜਾਂਦੀ ਆ, ਉਹਦਾ ਨਾਮ, ਉਹਦਾ ਐਡਰੈਸ ਵਗੈਰਾ ਸਾਰਾ ਲਿਆ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਦਾ HB group check ਕੀਤਾ ਜਾਂਦਾ ਹੈ ਕਿ ਉਹਨਾਂ ਦਾ HB group ਕਿਹੜਾ ਹੈ ਤੇ ਕਿੰਨਾ ਹੈ। ਜੇ ਤੇ 12 ਤੋਂ ਉੱਪਰ ਆ HB, 12 grams ਤੋਂ ਉੱਪਰ, ਫਿਰ ਉਹਨਾਂ ਦਾ ਬਲੱਡ ਡੋਨੇਸ਼ਨ ਵਿੱਚ ਅਸੀਂ ਉਹਨਾਂ ਨੂੰ ਅੱਗੇ ਪਾਸ ਆਊਟ ਕਰ ਦਿੰਦੇ ਹਾਂ। ਜੇ ਲੋ ਆ ਜਾਂ ਕੋਈ ਤਰ੍ਹਾਂ ਦੀ ਕੋਈ ਇਨਫੈਕਸ਼ਨ ਆ ਜਾਂ ਉਹਨਾਂ ਨੂੰ ਕੋਈ ਮੈਡੀਸਿਨ ਵਗੈਰਾ ਲੈ ਲੈਂਦੇ ਜਾਂ ਅੱਜ ਕੱਲ੍ਹ ਜਿਵੇਂ ਟੈਟੂਜ਼ ਵਗੈਰਾ ਬਣਵਾ ਰਹੇ, ਲੇਟੈਸਟ ਬਣੇ ਹੋਣ, ਉਹਨਾਂ ਦਾ ਫਿਰ ਅਸੀਂ ਬਲੱਡ ਪਾਸ ਆਊਟ ਨਹੀਂ ਕਰਦੇ।
ਡਾਕਟਰ ਸਾਹਿਬ, ਦੇਖਿਆ ਜਾਵੇ ਜਦੋਂ ਕਿਸੇ ਨੇ ਖੂਨਦਾਨ ਕਰਨਾ ਹੋਵੇ ਤਾਂ ਡਰਦੇ ਨੇ ਕਿ ਯਾਰ ਖੂਨਦਾਨ ਨਹੀਂ ਕਰਨਾ, ਪਤਾ ਨਹੀਂ ਕੀ ਹੋ ਜਾਣਾ। ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ, ਐਵੇਂ ਦੀ ਕੋਈ ਗੱਲ ਨਹੀਂ ਆ। ਬਲੱਡ ਡੋਨੇਸ਼ਨ ਇੱਕ ਕਰਨਾ ਚੰਗੀ ਗੱਲ ਹੈ ਤਾਂ ਕਿ ਕਿਤੇ ਵੀ ਕੋਈ ਇੰਜਰੀ ਹੋਵੇ, ਟਰੋਮਾ ਹੋਵੇ, ਜਿੱਥੇ ਵੀ HB ਦੀ ਲੋੜ ਆ ਉੱਥੇ ਇਹ ਪਾਸ ਹੋ ਸਕੇ। ਤੇ ਬਲੱਡ ਡੋਨੇਟ ਕਰਨ ਨਾਲ ਇਨਸਾਨ ਦੇ ਅੰਦਰ ਦੁਬਾਰਾ ਜਿਹੜੇ 120 ਡੇਜ਼ ਵਿੱਚ RBS, ਮਤਲਬ ਜਿਹੜੇ ਸੈਲਸ ਹੁੰਦੇ ਆ, ਉਹ ਦੁਬਾਰਾ ਬਣ ਜਾਂਦੇ ਨੇ ਤੇ ਇਹ ਡੋਨੇਟ ਕਰਨਾ ਚਾਹੀਦਾ ਬਲੱਡ।
ਬਿਲਕੁਲ ਜੀ, ਇਹ ਸੀ ਡਾਕਟਰ ਸਾਹਿਬ ਜਿਨ੍ਹਾਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਸਾਡੇ ਨਾਲ ਹੋਟਲ ਦੇ ਮੈਨੇਜਰ ਨੇ, ਸੀਨੀਅਰ ਮੈਨੇਜਰ ਨੇ, ਉਹਨਾਂ ਨਾਲ ਗੱਲਬਾਤ। ਕੀ ਨਾਮ ਤੁਹਾਡਾ ਤੇ ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ, ਅੱਗੇ ਪਹਿਲੇ ਵੀ ਕਦੀ ਲਗਾਇਆ ਗਿਆ ਜਾਂ ਫਸਟ ਟਾਈਮ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਹੋਟਲ ਦੇ ਵਿੱਚ?
Sir, thank you so much ਪਹਿਲਾਂ ਤਾਂ EMC hospital group ਨੂੰ ਕਿ ਆ ਚਾਂਸ ਦੇਣ ਲਈ। ਅੱਜ ਤੋਂ ਮਤਲਬ ਮੈਂ ਕਹਿਣਾ ਕਿ ਅੱਜ ਕੱਲ੍ਹ ਡੇ ਟੂ ਡੇ ਰੂਟੀਨ 'ਚ ਬੰਦਾ ਇੰਨਾ ਬਿਜ਼ੀ ਹੁੰਦਾ ਹੈ ਨਾ, ਆਹ ਚੀਜ਼ ਮੈਂਡੇਟਰੀ ਹੈ ਜੋ ਕਿ ਮਿਸ ਆਊਟ ਹੋ ਜਾਂਦੀ ਹੈ। ਬਟ ਆਪ ਕਾਫੀ ਟਾਈਮ ਤੋਂ ਆਹ ਚੀਜ਼ ਨਹੀਂ ਹੈ, ਬਟ ਇਹਨਾਂ ਨੇ ਹੀ ਆਪਣੇ ਕੀ ਕਹਿੰਦੇ ਆ ਗਰੁੱਪ ਲਖਵਿੰਦਰ ਜੀ ਨੇ ਹੀ ਸਾਨੂੰ ਅਪਰੋਚ ਕੀਤਾ, ਜਿਹੜੇ ਉਰੇ ਕੈਂਪ ਇੰਚਾਰਜ ਨੇ, ਉਹਨਾਂ ਨੇ ਹੀ ਸਾਨੂੰ ਅਪਰੋਚ ਕੀਤਾ ਹੈ। ਉਹਨਾਂ ਦੀ ਹੈਲਪ ਨਾਲ ਅਸੀਂ ਆਹ ਕਰਾ ਸਕੇ ਹਾਂ। And also special thanks to Shri Pawan Arora ji, doctor Rishabh Arora, ਜਿਨ੍ਹਾਂ ਨੇ ਆਹ ਇਨੀਸ਼ੀਏਟਿਵ ਲਿੱਤਾ।
ਬਲੱਡ ਡੋਨੇਸ਼ਨ ਦੇ ਨਾਲ ਨਾਲ ਸਾਨੂੰ ਹੋਰ ਹੈਲਥ ਕੇਅਰ ਬਾਰੇ ਵੀ ਐਜੂਕੇਟ ਕਰ ਰਹੇ ਹਾਂ, ਕਿੱਦਾਂ ਆਪਾਂ ਡੇ ਟੂ ਡੇ ਐਕਟੀਵਿਟੀ ਨੂੰ ਆਪਾਂ ਆਪਣਾ ਫਿਟਨੈਸ ਕਰਕੇ ਤੇ ਆਪਣੇ ਰੈਗੂਲਰ ਹੈਲਥ ਦਾ ਧਿਆਨ ਰੱਖ ਸਕਦੇ ਹਾਂ।
ਡਾਕਟਰ ਸਾਹਿਬ, ਕਿੰਨੇ ਕੁ ਸਟਾਫ ਆ ਜਿਨ੍ਹਾਂ ਨੇ ਅਜੇ ਤੱਕ ਖੂਨਦਾਨ ਕਰ ਛੱਡਿਆ? ਬਲੱਡ ਬੈਂਕ ਦੇ ਜਿਹੜਾ ਲੱਗਾ, ਕਿੰਨੇ ਕੁ ਤੁਹਾਡਾ ਸਟਾਫ ਵੱਲੋਂ ਜਿਹੜਾ ਖੂਨਦਾਨ ਕੀਤਾ ਗਿਆ?
ਸਰ, ਹਜੇ ਦੇਖੋ ਐਗਜ਼ੈਕਟ ਨੰਬਰ ਤਾਂ ਮੇਰੇ ਕੋਲ ਹੈ ਨਹੀਂ, because count team ਲੈ ਰਹੀ ਹੈ, ਬਟ ਕਾਫੀ ਟੀਮ ਪਾਰਟਿਸਿਪੇਟ ਕਰ ਰਹੀ ਹੈ। ਉਹਨਾਂ ਨੂੰ ਐਜੂਕੇਟ ਕਰਨਾ ਜਾ ਰਿਹਾ ਕਿ benefit of blood donation the benefit ਕੀ ਹੋ ਰਿਹਾ ਹੈ, ਤੇ ਉਹ ਸਾਰਾ ਕੁਝ ਸਾਰੇ ਇਕੱਠਾ ਹੋ ਕੇ ਬਹੁਤ ਮਤਲਬ ਐਕਟਿਵਲੀ ਪਰਫਾਰਮ ਕਰ ਰਹੀ ਹੈ ਟੀਮ, ਐਕਟਿਵਲੀ ਇਨਵੋਲਵ ਹੋ ਰਹੀ ਹੈ ਬਲੱਡ ਡੋਨੇਸ਼ਨ ਲਈ। ਠੀਕ ਹੈ।
ਕੀ ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਅੱਜ ਉਪਰਾਲਾ ਕੀਤਾ, ਹੋਰ ਵੀ ਜਿਹੜੇ ਸੰਸਥਾ ਨੇ ਜਾਂ ਹੋਟਲ ਨੇ, ਹੋਰ ਵੀ ਜਿਹੜੇ ਰੈਸਟੋਰੈਂਟ ਨੇ, ਉਹਨਾਂ ਨੂੰ ਇੱਦਾਂ ਦੇ ਜਿਹੜੇ ਖੂਨਦਾਨ ਕੈਂਪ ਲਗਾਉਣੇ ਚਾਹੀਦੇ ਆਪਣੇ ਹੋਟਲ 'ਚ?
ਬਿਲਕੁਲ ਲਗਾਉਣੇ ਚਾਹੀਦੇ ਆ ਸਰ। ਆਹ ਤਾਂ ਮਤਲਬ ਆ ਰੂਟੀਨ ਐਕਟੀਵਿਟੀ ਹੈ। I think ਜਿਵੇਂ ਡਾਕਟਰ ਨੇ ਐਜੂਕੇਟ ਕੀਤਾ ਹੈ ਕਿ I think every 3 months ਜਾਂ 4 ਮੰਥ ਤੋਂ ਬਾਅਦ ਤੁਸੀਂ ਆਹ ਚੀਜ਼ ਕਰ ਸਕਦੇ ਹੋ, ਤਾਂ which is a good thing ਆਪਣੇ ਲਈ।
ਦੇਖੋ ਜੀ, ਇਹ ਸੀ ਆਪਣੇ ਨਾਲ ਹੋਟਲ ਦੇ ਸੀਨੀਅਰ ਮੈਨੇਜਰ ਸਰ।
ਠੀਕ ਹੈ।
ਸਾਡੇ ਨਾਲ ਡਾਕਟਰ ਸਾਹਿਬ ਹੋਰ ਨੇ ਜਿਹੜੇ ਮੇਨ ਹੈਗੇ ਨੇ, ਜਿਹੜੇ ਖੂਨਦਾਨ ਕੈਂਪ ਵਾਸਤੇ ਸਪੈਸ਼ਲ ਜਿਹੜਾ ਟਰੀਟਮੈਂਟ ਕਰਦੇ ਨੇ, ਚੈੱਕਅਪ ਕੀਤਾ ਜਾਂਦਾ, ਉਸ ਤੋਂ ਬਾਅਦ ਜਿਹੜਾ ਖੂਨਦਾਨ ਲਿਆ ਜਾਂਦਾ। ਕੀ ਨਾਮ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਜੀ, ਅੱਜ EMC group ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ?
Thank you sir. ਮੇਰਾ ਨਾਮ ਮਨਪ੍ਰੀਤ ਕੌਰ ਆ, ਮੈਂ ਬਲੱਡ ਬੈਂਕ ਚੋਂ ਆ, EMC blood bank ਚੋਂ। ਨਾ ਕੈਂਪ ਦੇ ਵਿੱਚ ਅਗਰ ਕਿਸੇ ਨੇ ਬਲੱਡ ਡੋਨੇਟ ਕਰਨਾ ਆ, ਪਹਿਲੀ ਗੱਲ ਤਾਂ ਇਹ ਕਿ ਪ੍ਰੋਪਰ ਡਾਈਟ ਵਗੈਰਾ ਖਾਧੀ ਹੋਵੇ, ਖਾਣਾ ਵਗੈਰਾ ਖਾਧਾ ਹੋਵੇ, ਖਾਲੀ ਪੇਟ ਨਾ ਹੋਵੇ। ਦੂਸਰਾ ਕੋਈ ਸਟ੍ਰੈਸ ਲੈਵਲ ਨਾਲ ਕਈ ਰਾਤ ਸੌਂਦੇ ਨਹੀਂ ਆ ਅਤੇ ਬਲੱਡ ਵਗੈਰਾ ਦੇ ਦਿੰਦੇ ਆ ਅਤੇ ਉਸ ਤੋਂ ਬਾਅਦ ਉਹ ਕਹਿੰਦੇ ਕਿ ਮੈਮ, ਸਾਨੂੰ ਤਾਂ ਚੱਕਰ ਆਏ ਸੀ ਬਲੱਡ ਦੇਣ ਤੋਂ ਬਾਅਦ। ਅਤੇ ਇੱਦਾਂ ਦਾ ਕੁਛ ਨਹੀਂ ਆ, ਕੁਛ ਨਹੀਂ ਹੁੰਦਾ। ਪ੍ਰੋਪਰ ਖਾਣਾ ਵਗੈਰਾ ਖਾਧਾ ਹੋਣਾ ਚਾਹੀਦਾ, ਰੈਸਟ ਵਗੈਰਾ ਕਰਨੀ ਚਾਹੀਦੀ ਹੈ ਉਹਨਾਂ ਨੂੰ। ਅਤੇ ਬਲੱਡ ਦੇਣ ਵਾਸਤੇ ਅਗਰ ਉਹ 18 ਪਲੱਸ ਨੇ, 18 ਤੋਂ 60 ਸਾਲ ਤੱਕ ਤੇ ਬਿਲਕੁਲ ਹੈਲਦੀ ਨੇ, 45 kg plus weight ਆ, ਤੇ ਉਹ ਬਲੱਡ ਦੇ ਸਕਦੇ ਆ, ਚਾਹੇ ਉਹ ਮੇਲ ਨੇ, ਚਾਹੇ ਉਹ ਫੀਮੇਲ ਨੇ। ਉਹਦੇ 'ਚ ਕੋਈ ਇਸ਼ੂ ਨਹੀਂ ਹੁੰਦਾ ਬਲੱਡ ਦੇਣ ਨਾਲ। ਉਹਨਾਂ ਦੇ ਈਵਨ ਕਿ ਉਹਨਾਂ ਦੇ ਬਲੱਡ ਦੇ ਨਾਲ ਤਿੰਨ ਲਾਈਫ ਸੇਵ ਹੁੰਦੀਆਂ, ਜੋ FFP ਬਣਦਾ ਆ ਅਤੇ ਆਪਣਾ RDPC ਵਗੈਰਾ ਬਣਦੇ ਆ, PRBC ਬਣਦੇ ਆ, ਜੋ ਅਨੀਮਿਕ ਪੇਸ਼ੈਂਟ ਨੂੰ ਜਾਂਦੇ ਆ, ਪਲਾਜ਼ਮਾ ਲੀਵਰ ਇਨਫੈਕਸ਼ਨਸ ਦੇ ਵਿੱਚ ਕੰਮ ਆਉਂਦਾ ਵਾ, ਬਰਨਿੰਗ ਪੇਸ਼ੈਂਟਸ ਨੂੰ ਪਲਾਜ਼ਮਾ ਲੱਗਦਾ ਆ। ਅਗਰ ਉਹ ਡੋਨੇਟ ਕਰਦੇ ਆ ਤਾਂ ਉਹ ਮਤਲਬ ਐਟ ਅ ਟਾਈਮ ਤਿੰਨ ਲਾਈਫ ਸੇਵ ਕਰਦੇ ਆ ਆਪਣੇ ਇੱਕ ਯੂਨਿਟ ਦੇ ਨਾਲ।
ਡਾਕਟਰ ਸਾਹਿਬ, ਜਿਹਨਾਂ ਦੇ ਮਨ ਦੇ ਵਿੱਚ ਡਰ ਹੁੰਦਾ ਕਿ ਯਾਰ ਖੂਨਦਾਨ ਨਹੀਂ ਦੇਣਾ, ਪਤਾ ਨਹੀਂ ਕੀ ਹੋਣਾ, ਘਬਰਾਹਟ ਹੋ ਜਾਂਦੀ ਆ, ਟੈਨਸ਼ਨ ਲੈ ਲੈਂਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹ ਪਤਾ ਨਹੀਂ ਕਿਉਂ ਸਰ ਡੀਮੋਟੀਵੇਟ ਹੁੰਦੇ ਆ। ਐਕਚੁਅਲੀ ਉਹਨਾਂ ਨੂੰ ਇਹ ਚੀਜ਼ ਦੀ ਨੌਲੇਜ ਨਹੀਂ ਹੁੰਦੀ, ਮੋਟੀਵੇਟ ਨਹੀਂ ਹੁੰਦੇ ਇਹਦੇ ਰਿਗਾਰਡਿੰਗ ਕਿ ਬਲੱਡ ਦੇਣਾ ਅੱਛੀ ਗੱਲ ਹੈ। ਦੇਖੋ, ਹੁਣ ਆਪਾਂ ਆਪਣਾ ਰੈਗੂਲਰ ਆਪਣੀ ਲਾਈਫ ਦੇ ਵਿੱਚ ਟੈਸਟ ਨਹੀਂ ਕਰਾਉਣ ਜਾਂਦੇ, ਜ਼ਿਆਦਾ ਟਾਈਮ ਨਹੀਂ ਹੁੰਦਾ ਕਿ ਵੈਸੇ ਨਹੀਂ ਕਰਵਾਉਂਦੇ ਨਾ। ਦੇਖੋ, ਬਲੱਡ ਡੋਨੇਟ ਕਰਦੇ ਆ, ਪਹਿਲਾ ਜਿਹੜਾ ਪ੍ਰੋਫਿਟ ਹੁੰਦਾ ਉਹਨਾਂ ਦੀ ਖੁਦ ਦੀ ਬਾਡੀ ਨੂੰ ਹੀ ਹੁੰਦਾ, ਕਿਉਂਕਿ ਦੇਖੋ, ਬਲੱਡ ਡੋਨੇਟ ਕਰਦੇ ਆ, ਉਹਨਾਂ ਦਾ HIV 1 2, HBS, VDRL, MP, ਜਿਹੜੇ ਡਿਜ਼ੀਜ਼ਿਸ ਵਗੈਰਾ ਹੁੰਦੀਆਂ ਵਾ ਰੈਗੂਲਰ ਲਾਈਫ ਦੇ ਵਿੱਚ, ਜਿਨ੍ਹਾਂ ਦਾ ਖਤਰਾ ਹੁੰਦਾ, ਇੱਕ ਬਲੱਡ ਤੋਂ ਦੂਸਰੇ ਬਲੱਡ 'ਚ ਚਲੇ ਜਾਂਦੀਆਂ, ਜਿਹੜੀਆਂ ਇਨਫੈਕਟਿਡ ਕਰਦੀਆਂ ਅੱਗੇ ਜਾ ਕੇ, ਜਿਹੜੀਆਂ ਅਨਟਰੀਟੇਬਲ ਆ, ਅਤੇ ਉਹਦੇ ਸਾਰੀ ਟੈਸਟਿੰਗ ਜਿਹੜੀ ਆ, ਜਦੋਂ ਬਲੱਡ ਡੋਨੇਟ ਕਰਦੇ ਪਹਿਲਾਂ ਤਾਂ ਉਹ ਟੈਸਟਿੰਗ ਹੁੰਦੀ ਹੈ, ਠੀਕ ਹੈ। ਉਹਦੇ 'ਚ ਉਹ ਵਿਦਇਨ 72 ਆਵਰਸ ਤੱਕ ਟੈਸਟਿੰਗ ਹੋ ਜਾਂਦੀ ਆ। ਅਗਰ ਉਹਨਾਂ ਦੇ ਬਲੱਡ 'ਚ ਕੋਈ ਇਨਫੈਕਸ਼ਨ ਆਉਂਦੀ ਹੈ ਨਾ, ਤਾਂ ਉਹਨਾਂ ਨੂੰ ਕਾਲ ਚਲੀ ਜਾਂਦੀ ਹੈ ਬਲੱਡ ਬੈਂਕ ਵੱਲੋਂ ਕਿ ਤੁਸੀਂ ਆ ਕੇ ਡਾਕਟਰ ਨਾਲ ਕੰਸਲਟ ਕਰ ਲਓ, ਸਾਡੇ BTO ਨਾਲ। ਪਹਿਲੀ ਚੀਜ਼ ਤਾਂ ਇਹ ਹੈ ਕਿ ਜਿਹੜਾ ਉਹਨਾਂ ਨੂੰ ਖੁਦ ਨੂੰ ਪ੍ਰੋਫਿਟ ਹੁੰਦਾ ਹੈ, ਅਤੇ ਦੂਸਰਾ ਪ੍ਰੋਫਿਟ ਜੋ ਬਾਕੀ ਤਿੰਨ ਲਾਈਫ ਉਹਨਾਂ ਦੇ ਬਲੱਡ ਨੇ ਸੇਵ ਕੀਤੀਆਂ, ਉਹ ਤਾਂ ਸਭ ਤੋਂ ਬੈਸਟ ਆ। ਪਲੱਸ ਉਹਨਾਂ ਨੂੰ ਹੈਲਦੀ ਫੀਲ ਹੋਣਾ ਸ਼ੁਰੂ ਹੋ ਜਾਂਦਾ, ਫਰੈਸ਼ ਹੋ ਜਾਂਦੇ, ਕਿਉਂਕਿ ਪੁਰਾਣਾ ਬਲੱਡ ਚਲੇ ਜਾਂਦਾ ਬੋਡੀ 'ਚੋਂ ਅਤੇ ਫਿਰ ਨਵਾਂ ਬਣ ਜਾਂਦਾ।
ਕਿੰਨੇ ਦਿਨਾਂ ਦੇ ਵਿੱਚ ਜਿਹੜਾ ਨਵਾਂ ਬਲੱਡ ਸ਼ੁਰੂ ਹੋ ਜਾਂਦਾ? ਕਿਉਂਕਿ ਡਰ ਹੁੰਦਾ ਮਨਾਂ 'ਚ, ਪਤਾ ਨਹੀਂ ਕਦੋਂ ਬਲੱਡ ਬਣਨਾ, ਪਤਾ ਨਹੀਂ ਵਿੱਚ ਹੈ ਕਿ ਨਹੀਂ ਹੈ। ਸਾਰਾ ਚੈੱਕ ਕਰਕੇ ਫਿਰ ਬਲੱਡ ਸੈਂਪਲ ਲੈ ਜਾਂਦੇ ਤੁਹਾਡੇ ਤੋਂ?
ਐਕਚੁਅਲੀ ਸਰ ਇੱਦਾਂ ਹੀ ਆ ਕਿ ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਪ੍ਰੀ ਸਕਰੀਨਿੰਗ ਹੁੰਦੀ ਹੈ, ਉਹਨਾਂ ਦੀ HB ਪੁੱਛੀ ਜਾਂਦੀ ਹੈ, ਪੂਰੀ ਪ੍ਰੋਪਰ ਹਿਸਟਰੀ ਹੁੰਦੀ ਹੈ ਕਿ ਤੁਸੀਂ ਬਲੱਡ ਡੋਨੇਟ ਕੀਤਾ ਹੈ, ਕਿੰਨਾ ਟਾਈਮ ਹੋ ਗਿਆ, ਕਦੋਂ ਕੀਤਾ ਆ। ਈਵਨ ਉਹ ਪਾਣੀ ਵਗੈਰਾ ਉਹਨਾਂ ਨੂੰ ਜ਼ਿਆਦਾ ਪੀਣਾ ਚਾਹੀਦਾ ਹੈ ਬਲੱਡ ਦੇਣ ਤੋਂ ਬਾਅਦ, ਅਤੇ ਰਿਕਵਰੀ ਤਾਂ ਉਸੇ ਵੇਲੇ ਸਟਾਰਟ ਹੋ ਜਾਂਦੀ ਹੈ ਸਰ। ਜਿਹੜੀ HB ਆ ਉਸੇ ਵੇਲੇ ਰਿਕਵਰ ਹੋ ਜਾਂਦੀ ਹੈ, ਬਟ ਜਿਹੜੇ RBCs ਵਗੈਰਾ ਹੁੰਦੇ, ਉਹਨਾਂ ਦਾ ਜਿਹੜਾ ਦੁਬਾਰਾ ਬਾਡੀ ਦੇ ਵਿੱਚ ਸਾਈਕਲ ਸ਼ੁਰੂ ਹੁੰਦਾ ਆ, ਉਹਨੂੰ 120 ਡੇਜ਼ ਲੱਗਦੇ। ਇਸ ਕਰਕੇ ਕਹਿੰਦੇ ਆ ਕਿ ਅਗਰ ਦੁਬਾਰਾ ਡੋਨੇਟ ਕਰਨਾ ਹੈ ਤਾਂ ਤੁਸੀਂ 3 ਮੰਥ ਬਾਅਦ ਕਰ ਸਕਦੇ ਹੋ।
ਬਿਲਕੁਲ ਜੀ, EMC group ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ। ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਹੜ੍ਹ ਆਏ ਸੀ ਪੰਜਾਬ ਦੇ ਵਿੱਚ ਤਾਂ ਸਭ ਤੋਂ ਵੱਧ ਸੇਵਾ ਜਿਹੜੀ EMC group ਵੱਲੋਂ ਕੀਤੀ ਗਈ ਸੀ ਤੇ ਹੜ੍ਹ ਜਿਹੜੇ ਲੋਕਾਂ ਦੇ ਘਰਾਂ ਤੱਕ ਜਿਹੜੀਆਂ ਦਵਾਈਆਂ ਪਹੁੰਚਾਈਆਂ ਗਈਆਂ ਸੀ, ਲੋਕਾਂ ਦਾ ਟਰੀਟਮੈਂਟ ਕੀਤਾ ਗਿਆ। ਅਜੇ ਵੀ ਜਿਹਨਾਂ ਦੀ ਸੇਵਾ ਜਿਹੜੀ ਆ ਜਾਰੀ ਹੈ। ਸਾਡੇ ਨਾਲ ਅਰਸ਼ੀ ਜੀ ਨੇ ਗੱਲਬਾਤ ਕਰਦੇ। ਅਰਸ਼ ਜੀ, ਬੜਾ ਵੱਡਾ ਉਪਰਾਲਾ ਕੀਤਾ, ਹੜ੍ਹ ਵੀ ਆਏ ਉਦੋਂ ਵੀ ਤੁਸੀਂ ਸੇਵਾ ਬਖੂਬੀ ਨਿਭਾਈ ਗਈ ਹੈ ਤੇ ਤੁਹਾਡੇ ਵੱਲੋਂ ਅਜੇ ਵੀ ਜਿਹੜੀ ਸੇਵਾ ਜਾਰੀ ਹੈ। ਅੱਜ ਹੋਟਲ ਦੇ ਵਿੱਚ ਕੈਂਪ ਲਗਾਇਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜੋ ਇਹ ਕਵਰ ਅਪ ਕਰਨ ਵਾਸਤੇ ਆਏ, ਔਰ ਮੈਂ ਦੱਸਣਾ ਚਾਹਾਂਗਾ ਇੱਥੇ ਕਿ ਸਾਡੇ ਹਸਪੀਟਲ ਦੇ ਜਿਹੜੇ ਚੇਅਰਮੈਨ ਨੇ ਸ਼੍ਰੀ ਪਵਨ ਅਰੋੜਾ ਜੀ, ਡਾਕਟਰ ਰਿਸ਼ਭ ਅਰੋੜਾ ਜੀ, ਡਾਕਟਰ ਸਮੀਖਿਆ ਅਰੋੜਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਸਾਰੇ ਕੈਂਪ ਆਰਗੇਨਾਈਜ਼ ਕੀਤੇ ਜਾ ਰਹੇ, ਜਿਹਦੇ ਵਿੱਚ ਫ੍ਰੀ ਮੈਡੀਕਲ ਸਹੂਲਤਾਂ ਦਿੱਤੀਆਂ ਜਾ ਰਹੀਆਂ, ECG, sugar, BP ਦੇ ਟੈਸਟ ਕੀਤੇ ਜਾ ਰਹੇ ਆ। ਤੇ ਨਾਲ ਦੀ ਨਾਲ ਅੱਜ ਸਾਡੇ ਨਾਲ ਲੀ ਮੈਡਨ ਹੋਟਲ ਵਾਲਿਆਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਕਿ ਬਲੱਡ ਕੈਂਪ ਵੀ ਨਾਲ ਆਰਗੇਨਾਈਜ਼ ਕੀਤਾ ਗਿਆ ਔਰ ਇੱਥੇ ਬਹੁਤ ਵਧੀਆ ਸਾਨੂੰ ਹੁੰਗਾਰਾ ਮਿਲਿਆ, ਜਿਹਦੇ ਵਿੱਚ ਬਹੁਤ ਸਾਰਿਆਂ ਨੇ ਸਾਨੂੰ ਬਲੱਡ ਡੋਨੇਟ ਕੀਤਾ ਔਰ ਉਹ ਬਲੱਡ ਡੋਨੇਟ ਕੀਤਾ ਹੋਇਆ ਕਈ ਜਾਨਾਂ ਬਚਾ ਸਕਦਾ ਵਾ, ਤੇ ਮੈਂ ਇਸ 'ਤੇ ਬਹੁਤ ਬਹੁਤ ਧੰਨਵਾਦ ਕਰਦਾ ਜੀ ਇਹਨਾਂ ਦਾ।
ਜੇ ਲੋਕਾਂ ਦੇ ਮਨ 'ਚ ਡਰ ਹੁੰਦਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਖੂਨਦਾਨ ਕਿੰਨਾ ਕੁ ਦਾਨ ਹੁੰਦਾ ਵਾ, ਮਹਾਂਦਾਨ ਹੁੰਦਾ ਵਾ, ਲੋਕਾਂ ਦੀ ਜਾਨ ਬਚਦੀ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੇਰੇ ਨਾਲ ਨੇ ਜੀ ਮੇਰੇ ਬਹੁਤ ਹੀ ਸੀਨੀਅਰ ਡਾਕਟਰ, ਡਾਕਟਰ ਅਮਿਤ ਮਲਹੋਤਰਾ ਜੀ, CEO EMC cradle, ਤੇ ਮੈਂ ਕਹਿਣਾ ਚਾਹਾਂਗਾ ਕਿ ਇਸ ਸਾਲ ਉਹਨਾਂ ਉਹਦਾ ਬਿਹਤਰ ਜਵਾਬ ਦੇ ਸਕਦੇ ਆ ਜੀ।
ਹਾਂਜੀ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਹਾਂਜੀ।
ਕੀ ਕਹਿਣਾ ਚਾਹੋਗੇ? ਹਮੇਸ਼ਾ ਹੀ ਹੜ੍ਹਾਂ ਦੇ ਦੌਰਾਨ ਵੀ EMC group ਵੱਲੋਂ ਬਹੁਤ ਵੱਡੇ ਉਪਰਾਲੇ ਕੀਤੇ ਗਏ ਸੀ, ਦਵਾਈਆਂ ਦਿੱਤੀਆਂ ਗਈਆਂ ਸੀ, ਮੈਡੀਕਲ ਕੈਂਪ ਲਗਾਏ ਗਏ ਸੀ, ਅੱਜ ਹੋਟਲ ਦੇ ਵਿੱਚ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਮੈਂ ਜਿਸ ਤਰ੍ਹਾਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਸਾਡੇ ਜਿਹੜੇ ਗਰੁੱਪ ਚੇਅਰਮੈਨ ਨੇ ਸ਼੍ਰੀ ਪਵਨ ਅਰੋੜਾ ਜੀ ਤੇ ਗਰੁੱਪ ਡਾਇਰੈਕਟਰ ਡਾਕਟਰ ਰਿਸ਼ਭ ਅਰੋੜਾ ਜੀ, ਇਹ ਸਮਾਜ ਦੇ ਪ੍ਰਤੀ ਜਿੰਨੀਆਂ ਵੀ ਆਪਣੇ ਜ਼ਿੰਮੇਵਾਰੀਆਂ ਹੈ, ਉਹਨਾਂ ਦੇ ਪ੍ਰਤੀ ਬਹੁਤ ਹੀ ਸੁਚੇਤ ਰਹਿੰਦੇ ਨੇ, ਹਮੇਸ਼ਾ ਹੀ ਅਵੇਅਰ ਰਹਿੰਦੇ ਨੇ ਤੇ ਜਿੱਥੇ ਵੀ ਮੌਕਾ ਮਿਲਦਾ ਹੈ ਕਿ ਅਸੀਂ ਕਮਿਊਨਿਟੀ ਨੂੰ ਇਨ ਰਿਟਰਨ, ਕਿ ਸਾਡਾ ਸਾਰਿਆਂ ਦਾ ਹੀ ਫਰਜ਼ ਹੈ ਕਿ ਸਮਾਜ ਦੇ ਪ੍ਰਤੀ ਅਸੀਂ ਆਪਣੇ ਲਈ, ਆਪਣੇ ਪਰਿਵਾਰਾਂ ਲਈ ਤਾਂ ਜ਼ਿੰਦਗੀ ਆਪਾਂ ਬਿਤਾ ਹੀ ਰਹੇ ਹਾਂ ਤੇ ਸਾਡਾ ਆਪਣੀ ਸੁਸਾਇਟੀ ਦੇ ਲਈ ਔਰ ਦੇਸ਼ ਦੇ ਪ੍ਰਤੀ ਵੀ ਜਿਹੜੀ ਜ਼ਿੰਮੇਵਾਰੀਆਂ ਹੈਗੀਆਂ, ਉਹਦਾ ਵੀ ਨਿਰਵਾਹਨ ਬਹੁਤ ਜ਼ਰੂਰੀ ਹੈ। ਤੇ ਸਾਡੇ ਗਰੁੱਪ ਚੇਅਰਮੈਨ ਸ਼੍ਰੀ ਪਵਨ ਅਰੋੜਾ ਜੀ ਤੇ ਡਾਕਟਰ ਰਿਸ਼ਭ ਅਰੋੜਾ ਇਸ ਚੀਜ਼ ਨੂੰ ਲੈ ਕੇ ਬਹੁਤ ਕੰਸਰਨ ਰਹਿੰਦੇ ਨੇ। ਇਸ ਲਈ ਜਦੋਂ ਵੀ ਜ਼ਰੂਰਤ ਰਹਿੰਦੀ ਹੈ, ਹਮੇਸ਼ਾ ਉਹ ਅਵੇਲੇਬਲ ਰਹਿੰਦੇ ਨੇ ਤੇ ਮੈਂ ਤਾਂ even I feel very proud ਕਿ ਮੈਂ ਇਸ ਗਰੁੱਪ 'ਚ ਕੰਮ ਕਰ ਰਿਹਾ। ਜਦੋਂ ਵੀ ਡਾਕਟਰ ਰਿਸ਼ਵ ਅਰੋੜਾ ਜੀ ਨੂੰ ਦੇਖਦਾ ਸੀਗਾ, ਹੜ੍ਹ ਦੇ ਜਿੱਥੇ ਬਾੜ੍ਹ ਆਈ ਹੋਈ ਸੀਗੀ, ਉਹ ਪੀੜਿਤ ਲੋਕਾਂ ਦੇ ਵਿੱਚ ਖੁਦ ਜਾ ਕੇ ਤੇ ਸਰਵ ਕਰਨਾ, ਉਹਨਾਂ ਦੀ ਹੈਲਪ ਕਰਨਾ, it was tremendous job he did and hats off to him. ਦੂਸਰਾ ਜਿਹੜਾ ਹੈ ਬਲੱਡ ਕੈਂਪ ਦਾ, ਇਹ ਬਲੱਡ ਕੈਂਪ ਇਸੇ ਲਈ ਲਗਾਏ ਜਾਂਦੇ ਨੇ ਕਿਉਂਕਿ ਅਸੀਂ ਜਿਸ ਤਰ੍ਹਾਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਖੂਨ ਦੀ ਜਿਹੜੀ ਜ਼ਰੂਰਤ ਹੈ ਪੇਸ਼ੈਂਟ ਦੀ ਜ਼ਿੰਦਗੀ ਬਚਾਉਣ ਦੇ ਲਈ ਬਹੁਤ ਹੀ ਇੱਕ ਅਹਿਮ ਰੋਲ ਪਲੇ ਕਰਦੀ ਹੈ, ਸਪੈਸ਼ਲੀ ਜਿਹੜੇ ਪੇਸ਼ੈਂਟ ਟਰੋਮਾ ਜਾਂ ਐਕਸੀਡੈਂਟ ਕੇਸਿਸ ਦੇ ਵਿੱਚ ਆਉਂਦੇ ਨੇ। ਤੇ EMC again ਉਹਨਾਂ ਹੀ ਮਰੀਜ਼ਾਂ ਦੇ ਪ੍ਰਤੀ ਆਪਣੀ ਜ਼ਿੰਮੇਵਾਰੀਆਂ ਦਾ ਨਿਰਵਾਹਨ ਕਰਦੇ ਹੋਏ ਜਿਹੜੇ ਬਲੱਡ ਡੋਨੇਸ਼ਨ ਕੈਂਪ ਹੈ, ਇਹ ਰੈਗੂਲਰ ਬੇਸ 'ਤੇ ਲਗਾਏ ਜਾਂਦੇ ਨੇ ਤਾਂ ਕਿ ਜਿਹੜਾ ਹੈ, ਮਰੀਜ਼ਾਂ ਨੂੰ ਖੂਨ ਦੀ ਕਮੀ ਦਾ ਸਾਹਮਣਾ ਨਹੀਂ ਕਰਨਾ ਪਵੇ ਕਿਸੇ ਵੀ ਕ੍ਰਿਟੀਕਲ ਕੰਡੀਸ਼ਨ 'ਚ ਜਾਂ ਐਮਰਜੈਂਸੀ 'ਚ।
ਦੇਖਿਆ ਜਾਵੇ ਡਾਕਟਰ ਅਰੋੜਾ ਜੀ ਹਮੇਸ਼ਾ ਹੀ ਗਰੀਬਾਂ ਦੀ ਬਾਂਹ ਫੜਦੇ ਨੇ। ਕਿਤੇ ਕੋਈ ਉਹਦੇ ਕੋਲ ਚੱਲ ਜੇ ਤਾਂ ਫੀਸ ਵੀ ਨਹੀਂ ਲੈਂਦੇ, ਉਸਦਾ ਹੀ ਟਰੀਟਮੈਂਟ ਕਰ ਦਿੰਦੇ ਨੇ। ਤੇ ਹੜ੍ਹਾਂ ਦੇ ਦੌਰਾਨ ਦੀ ਗੱਲ ਕਰੀਏ ਤਾਂ ਹੜ੍ਹਾਂ ਦੌਰਾਨ ਜਿਵੇਂ ਲੱਖਾਂ ਦੇ ਹਿਸਾਬ ਨਾਲ ਤੁਸੀਂ ਦਵਾਈ ਵੰਡ ਚੁੱਕੀ ਹੈ, ਲੱਖਾਂ ਦੇ ਹਿਸਾਬ ਨਾਲ ਜਿਹੜਾ ਮੈਡੀਸਿਨ ਦਿੱਤੀ ਹੈ, ਤੇ ਲੋਕਾਂ ਦਾ ਅਜੇ ਤੱਕ ਵੀ ਜਿਹੜਾ ਟਰੀਟਮੈਂਟ ਚੱਲਦਾ ਪਿਆ। ਜਿਵੇਂ ਹੜ੍ਹ ਆਏ ਨੇ, ਹੁਣ ਗਾਂਹ ਦੀ ਗਾਂਹ ਬਿਮਾਰੀਆਂ ਚਾਲੂ ਹੋ ਰਹੀਆਂ ਨੇ, ਬੁਖਾਰ ਹੋ ਗਿਆ, ਡੇਂਗੂ ਹੋ ਗਿਆ, ਮਲੇਰੀਆ ਹੋ ਗਿਆ, ਉਹਨਾਂ ਦੇ ਟਰੀਟਮੈਂਟ ਤੁਹਾਡੇ ਵੱਲੋਂ ਕੀਤਾ ਜਾ ਰਿਹਾ?
ਬਿਲਕੁਲ, ਜਿੱਥੇ ਵੀ ਸਾਨੂੰ ਆਪਣਾ ਐਡਮਿਨਿਸਟ੍ਰੇਸ਼ਨ ਵੱਲੋਂ ਜਾਂ ਸੁਸਾਇਟੀ ਵੱਲੋਂ ਜਾਂ NGOs ਦੇ ਵੱਲੋਂ ਜਿੱਥੇ ਵੀ ਕਾਲ ਆਉਂਦੀ ਹੈ ਕਿ ਇਸ ਜਗ੍ਹਾ ਦੇ ਉੱਤੇ ਜਿਹੜਾ ਹੈ ਦਵਾਈਆਂ ਦੀ ਜਾਂ ਡਾਕਟਰਾਂ ਦੀ ਲੋੜ ਹੈਗੀ ਹੈ। ਪਿੱਛੇ ਜਿਹੇ ਹੀ ਹੁਣੇ ਜਿਸ ਤਰ੍ਹਾਂ ਪਿੱਛੇ I was in Batala, chairman sir ਦੇ ਕੋਲੋਂ ਇੱਕ ਰਿਕੁਐਸਟ ਆਇਆ ਕਿ 15 ਪਿੰਡਾਂ ਦੇ ਵਿੱਚ ਮੈਡੀਕਲ ਕੈਂਪ ਲਗਾਉਣਾ। ਇਮੀਡੀਏਟਲੀ ਹੀ ਸੈਡ ਓਕੇ, ਵੀ ਜੋ ਵੀ ਦਵਾਈਆਂ ਜਾਂ ਡਾਕਟਰਾਂ ਦੀ ਜ਼ਰੂਰਤ ਹੋਏਗੀ ਤੇ ਉਹ ਆਪਣਾ ਜਿਹੜਾ EMC hospital Batala ਦੇ ਵੱਲੋਂ ਪ੍ਰੋਵਾਈਡ ਕੀਤੀਆਂ ਜਾਣਗੀਆਂ। ਤੇ ਮੈਨੂੰ ਮਤਲਬ ਮੈਂ ਤੁਹਾਨੂੰ ਪਹਿਲਾਂ ਵੀ ਜਿਸ ਤਰ੍ਹਾਂ ਦੱਸ ਚੁੱਕਾ ਕਿ ਵੀ ਫੀਲ ਵੈਰੀ ਪ੍ਰਾਊਡ ਕਿ ਅਸੀਂ ਇਸ ਤਰ੍ਹਾਂ ਦੇ ਗਰੁੱਪ ਤੇ ਇਸ ਤਰ੍ਹਾਂ ਦੀ ਲੀਡਰਸ਼ਿਪ ਦੇ ਅੰਡਰ ਕੰਮ ਕਰ ਰਹੇ ਹਾਂ, ਤੇ ਉਹਨਾਂ ਤੋਂ ਹੀ ਸਾਨੂੰ ਇਹ ਪੋਜ਼ਿਟਿਵ ਐਨਰਜੀ ਮਿਲਦੀ ਹੈ ਕਿ ਹਾਂ, ਆਪਣੀ ਜਿਹੜੀ ਜ਼ਿੰਮੇਵਾਰੀਆਂ ਦਾ ਵੀ ਨਿਰਵਾਹ ਜਿਹੜਾ ਅਸੀਂ ਕਰਦੇ ਰਹੀਏ ਸਮਾਜ ਦੇ ਪ੍ਰਤੀ।
ਬਹੁਤ ਬਹੁਤ ਧੰਨਵਾਦ ਜੀ। ਅਸੀਂ EMC group ਵੱਲੋਂ ਜਿਹੜੇ ਡਾਕਟਰ ਸਾਹਿਬ ਆਏ ਨੇ, ਅੱਜ ਹੋਟਲ ਦੇ ਵਿੱਚ ਜਿਹੜਾ ਮੈਡੀਕਲ ਕੈਂਪ ਲਗਾਇਆ ਗਿਆ। ਤੇ ਹੜ੍ਹਾਂ ਦੀ ਦੌਰਾਨ ਦੀ ਗੱਲ ਕਰੀਏ, ਹੜ੍ਹਾਂ ਦੇ ਦੌਰਾਨ ਵੀ ਕਾਫੀ ਵੱਡੀ ਸੇਵਾ EMC group ਵੱਲੋਂ ਜਿਹੜੀ ਕੀਤੀ ਗਈ ਸੀ। ਹਜੇ ਵੀ ਕਈਆਂ ਦੇ ਇਹਨਾਂ ਨੂੰ NGO ਜਾਂ ਸਰਕਾਰ ਵੱਲੋਂ ਜਾਂ ਹੋਰ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਲੋੜ ਪੈਂਦੀ ਹੈ ਤਾਂ ਇਹ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਨੇ। ਤੇ ਅੱਜ ਹੋਟਲ ਦੇ ਵਿੱਚ ਜਿਹੜਾ ਸਪੈਸ਼ਲੀ ਜਿਹੜਾ EMC group ਵੱਲੋਂ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਹੈ। ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖ ਰਹੇ ਹੋ Prime Punjab 7 ਅੰਮ੍ਰਿਤਸਰ।